ਹਾਂਜੀ ਮਿੱਤਰੋ, ਆਪਦੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿੱਤਰੋ, ਸਾਡਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ ਹੈ ਤੇ ਜਿਹੜੀ ਵੀ ਆ ਜਾਨਵਰ ਦੀ ਮਿੱਤਰੋ ਸਾਡੇ ਚੈਨਲ ਤੇ ਐਡ ਕੀਤੀ ਜਾਂਦੀ ਹੈ, ਉਹ ਜਾਨਵਰ ਦੀ ਮਿੱਤਰੋ ਕੋਈ ਫੀਸ ਨਹੀਂ ਲੈਤੀ ਜਾਂਦੀ। ਸਾਰੇ ਜਾਨਵਰਾਂ ਦੀ ਐਡ ਫ੍ਰੀ ਵਿੱਚ ਕੀਤੀ ਜਾਂਦੀ ਹੈ। ਧੰਨਵਾਦ ਮਿੱਤਰੋ।
ਹਾਂਜੀ ਮਿੱਤਰੋ, ਅੱਜ ਆਪਣੇ ਕੋਲ ਆਈ ਹੋਈ ਨੈਚੁਰਲ ਸਪੌਟਲੈਸ ਨੁਕਰੀ ਬਸ਼ੇਰੀ। ਇਹਨੂੰ ਮਿੱਤਰੋ ਤੁਸੀਂ ਫੋਟੋਆਂ ਵੀਡੀਓ ਦੇਖ ਕੇ ਚੈੱਕ ਕਰ ਹੀ ਸਕਦੇ ਹੋ। ਰੰਗ ਰੂਪ ਹੱਡਾਂ ਪੈਰਾਂ ਦੀ ਬਹੁਤ ਸੋਹਣੀ ਹੈਗੀ ਮਿੱਤਰੋ।
ਮਿੱਤਰੋ, ਬਾਲ ਭੌਰੀਆਂ ਜਿਹੜੀ ਬਸ਼ੇਰੀ ਆ ਉਹ ਪੂਰੀ ਸਾਫ਼ ਆ ਗਈ। ਬਾਕੀ ਪਿੱਠ ਪੁੜੇ ਤੇ ਤੁਸੀਂ ਦੇਖ ਕੇ ਚੈੱਕ ਕਰ ਹੀ ਸਕਦੇ ਹੋ, ਬਹੁਤ ਚੰਗੀ ਗਰੋਥ ਆ ਗਈ। ਆਉਣ ਵਾਲੇ ਟਾਈਮ 'ਚ ਇਹਨੇ ਚੰਗੀ ਘੋੜੀ ਬਣਨਾ ਗਾ। ਜੇ ਕਿਸੇ ਸੱਜਣ ਮਿੱਤਰ ਨੇ ਲੈਣੀ ਹੋਵੇ ਤਾਂ ਮਾਲਕ ਵੀਰਾਂ ਜਿਹੜਾ ਨੰਬਰ ਹੈ ਉਹ ਸਕਰੀਨ 'ਤੇ ਚੱਲ ਰਿਹਾ ਹੈਗਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਜੋ ਆਪਾਂ ਹੁਣ ਤੁਹਾਨੂੰ ਇਹਦੇ ਬਾਰੇ ਡਿਟੇਲ ਦਿੰਦੇ ਹਾਂ। ਇਹ ਜਿਹੜੀ ਦੋ ਸਾਲ ਉਮਰ ਹੋ ਚੱਲੀ ਹੈਗੀ ਜੀ, ਦਿਲਸ਼ੇਰ ਕਾਕੀ ਦੀ ਇਹ ਪੋਤੀ ਹੈਗੀ। ਨੈਚੁਰਲੀ ਸਪੌਟਲੈਸ ਨੁਕਰੀ ਬਸ਼ੇਰੀ ਹੈ, ਬਿਲਕੁਲ ਸਪੌਟਲੈਸ।
ਇਹਦੀ ਜਿਹੜੀ ਹਾਈਟ ਹੈ ਜੀ ਉਹ ਅਠਵੰਜਾ ਇੰਚ ਹੋ ਚੁੱਕੀ ਹੈ। ਆਉਣ ਵਾਲੇ ਟਾਈਮ 'ਚ ਇਹਨੇ ਚੰਗੀ ਘੋੜੀ ਬਣਨਾ। ਜੇ ਕਿਸੇ ਸੱਜਣ ਮਿੱਤਰ ਨੇ ਲੈਣੀ ਹੋਵੇ ਤਾਂ ਮਾਲਕ ਵੀਰਾਂ ਦਾ ਜਿਹੜਾ ਨੰਬਰ ਆ ਉਹ ਸਕਰੀਨ 'ਤੇ ਚੱਲ ਰਿਹਾ। ਇਹ ਬਸ਼ੇਰੀ ਪੰਜਾਬ ਆ ਸਟੱਡ ਫਾਰਮ ਵਾਲੇ ਵੀਰਾਂ ਕੋਲੇ ਹੈ ਤੇ ਪੰਜਾਬ ਆ ਸਟੱਡ ਫਾਰਮ ਵਾਲੇ ਵੀਰਾਂ ਕੋਲੇ ਮਿੱਤਰੋ ਇੱਕ ਹੋਰ ਨੁਕਰੀ ਬਸ਼ੇਰੀ ਤੇ ਇੱਕ ਮਾਰਵਾੜੀ ਘੋੜੀ ਫੋਰ ਸੇਲ ਲਈ ਹੈਗੀਆਂ ਗਾ। ਉਹਨਾਂ ਦੀ ਵੀਡੀਓ ਵੀ ਆਪਣੇ ਚੈਨਲ 'ਤੇ ਪਈ ਹੋਈ ਹੈ। ਜੇ ਕਿਸੇ ਸੱਜਣ ਮਿੱਤਰ ਨੇ ਲੈਣੀ ਹੋਵੇ ਤਾਂ ਉਹਨਾਂ ਦੀ ਵੀਡੀਓ ਦੇਖ ਸਕਦਾ ਤੇ ਬਾਕੀ ਮਾਲਕ ਵੀਰਾਂ ਦਾ ਨੰਬਰ ਜਿਹੜਾ ਸਕਰੀਨ 'ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਹਾਂ ਅਗਲੇ ਜਾਨਵਰ ਵੱਲ।
ਅੱਗੇ ਮਿੱਤਰੋ ਆਪਣੇ ਕੋਲੇ ਹੈਗੀ ਚੰਬੀ ਬਸ਼ੇਰੀ। ਇਹ ਮਿੱਤਰੋ ਤੁਸੀਂ ਚੰਬੀ ਬਸ਼ੇਰੀ ਨੂੰ ਚੈੱਕ ਕਰ ਹੀ ਸਕਦੇ ਹੋ, ਚਿੱਟਾਪਣ ਵਗੈਰਾ ਮਿੱਤਰੋ ਬਹੁਤ ਹੈ ਇਹ 'ਚ। ਅੱਗੇ ਚੱਲ ਕੇ ਮਿੱਤਰੋ ਨੁਕਰੇ ਬੱਚੇ ਦੇਣ ਦਾ ਚਾਂਸ ਬਹੁਤ ਹੈਗੇ, ਕਿਉਂਕਿ ਚਿੱਟਾਪਣ ਬਹੁਤ ਆ ਮਿੱਤਰੋ ਬਸ਼ੇਰੀ 'ਚ। ਆਇਓ ਮਿੱਤਰੋ, ਆਪਾਂ ਤੁਹਾਨੂੰ ਹੁਣ ਇਹਦੀ ਡਿਟੇਲ ਵਗੈਰਾ ਦਿੰਦੇ ਹਾਂ। ਇਹ ਮਿੱਤਰੋ ਲਾਰੇ ਘੋੜੇ ਦੀ ਡਾਇਰੈਕਟ ਬੱਚੀ ਹੈਗੀ। ਹਜੇ ਮਿੱਤਰੋ ਇਹਦੀ ਉਮਰ ਜਿਹੜੀ ਸੱਤ ਮਹੀਨੇ ਹੋਈ ਹੈਗੀ। ਕੱਦ ਕਾਠ ਵਗੈਰਾ ਗਰੋਥ ਚੰਗੀ ਕਰ ਗਈ, ਪਿੱਠ ਪੁੜੇ ਨੂੰ ਦੇਖ ਕੇ ਚੈੱਕ ਕਰ ਹੀ ਸਕਦੇ ਹੋ। ਤੇ ਆਉਣ ਵਾਲੇ ਟਾਈਮ 'ਚ ਮਿੱਤਰੋ ਨੇ ਚੰਗੀ ਘੋੜੀ ਬਣਨਾ ਗਾ। ਜੇ ਕਿਸੇ ਸੱਜਣ ਮਿੱਤਰ ਨੇ ਲੈਣੀ ਹੋਵੇ ਤਾਂ ਮਾਲਕ ਦਾ ਜਿਹੜਾ ਨੰਬਰ ਹੈ ਉਹ ਸਕਰੀਨ 'ਤੇ ਚੱਲ ਰਿਹਾ ਹੈ। ਬਾਈ ਦਾ ਜਿਹੜਾ ਐਡਰੈਸ ਹੈ ਮਿੱਤਰੋ ਉਹ ਹੈਗਾ ਗਾ ਯੂਪੀ ਸਹਾਰਨਪੁਰ। ਤੇ ਜੇ ਕਿਸੇ ਸੱਜਣ ਮਿੱਤਰ ਨੇ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ ਹੈਗਾ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।